ਆਪਣੇ ਕੰਮ ਦੇ ਦੁਆਰਾ ਜਿਨ੍ਹਾਂ ਨੇ ਦੁਨੀਆ ਭਰ 'ਚ ਰੋਸ਼ਨ ਕੀਤਾ ਹੈ, ਐਸੇ ਸਾਰੇ ਪੰਜਾਬੀ ਵੀਰਾਂ ਦਾ ਮੈਂ ਅੱਜ ਦੀ ਇਸ ਮਿਲਣੀ ਕਾਰਜਕ੍ਰਮ ਦੇ ਅੰਦਰ ਸਵਾਗਤ ਕਰਦਾ ਔਰ ਆਪ ਦਾ ਧੰਨਵਾਦ ਵੀ ਕਰਦਾ। ਅਸੀਂ ਜਦ ਇਹ ਕਾਰਜਕ੍ਰਮ ਰੱਖ ਰਹੇ ਸੀ ਤੇ ਮਨ ਦੇ ਅੰਦਰ ਅਨੇਕ ਪ੍ਰਕਾਰ ਦਾ ਸੀ, ਕਰ ਪਾਵਾਂਗੇ, ਹੋ ਪਾਏਗਾ। ਦੇਸ਼ ਔਰ ਦੁਨੀਆ ਦੀ Bharatiya Janata Party ਸਭ ਤੋਂ ਵੱਡੀ ਪਾਰਟੀ ਹੈ, ਲੇਕਿਨ ਜਦੋਂ ਪੰਜਾਬ ਦਾ ਨਾਂ ਆਉਂਦਾ ਹੈ ਤੇ ਪੰਜਾਬ ਦੀਆਂ ਦੇ ਇਤਿਹਾਸ ਵੱਲ ਜਦੋਂ ਝਾਤੀ ਮਾਰਦੇ ਹਾਂ ਤੇ ਪੰਜਾਬ ਦੇ ਅੰਦਰ Bharatiya Janata Party ਨੂੰ ਇੱਕ ਬਹੁਤ ਛੋਟੇ ਜਿਹੇ ਸਵਰੂਪ ਦੇ ਅੰਦਰ ਦੇਖਿਆ ਜਾਂਦਾ। ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ। ਦੇਸ਼ ਦੇ ਅੰਦਰ ਗਿਆਰਾਂ ਸਾਲ ਤੋਂ ਨਰਿੰਦਰ ਭਾਈ ਮੋਦੀ ਜੀ ਦੇ ਨੇਤਰਤਵ ਦੇ ਅੰਦਰ ਸਰਕਾਰ ਵੀ ਚੱਲ ਰਹੀ ਹੈ, ਲੇਕਿਨ ਬਹੁਤ ਸਾਰੇ ਲੋਕਾਂ ਦੇ ਮਨ ਦੇ ਅੰਦਰ ਇਹ ਵਿਚਾਰ ਆਂਦਾ ਹੈ। ਮੇਰੀ ਪਾਰਟੀ ਨੇ ਮੈਨੂੰ ਕਿਹਾ ਸੀ ਬੋਲਣਾ ਕੁਝ ਹੋਰ ਹੈ, ਪਰ ਮੈਂ ਬੋਲ ਉਹ ਰਿਹਾ ਜੋ ਮੇਰੇ ਮਨ ਚ ਆ ਰਿਹਾ। ਮੈਨੂੰ ਲੱਗਦਾ ਕਿ ਦਿਲ ਤੋਂ ਬੋਲਣਾ ਚਾਹੀਦਾ ਹੈ। ਦਿਲ ਦਿਲਦਾਰ ਲੋਕ ਬੈਠੇ ਨੇ। ਅਸੀਂ ਪੰਜਾਬੀ ਉਹ ਹਾਂ ਜਿਹੜਾ ਜ਼ਿਆਦਾਤਰ ਦਿਲ ਤੋਂ ਹੀ ਚੱਲਦਾ ਹੈ। ਸਾਡੀ ਮਿੱਟੀ ਦੇ ਅੰਦਰ ਗੁਰੂਆਂ ਦਾ, ਸ਼ਹੀਦਾਂ ਦਾ ਉਹ ਰਕਤ ਹੈ ਜਿਹੜਾ ਪੰਜਾਬੀ ਨੂੰ ਦੂਜਿਆਂ ਤੋਂ ਅਲੱਗ ਕਰਦਾ ਹੈ। ਪੰਜਾਬ ਦਾ ਨਾਂ ਆਂਦੇ ਹੀ ਗੁਰੂ ਪੁੱਤਰਾਂ ਦਾ ਧਿਆਨ ਆਂਦਾ। ਪੰਜਾਬ ਦਾ ਨਾਂ ਆਂਦੇ ਹੀ ਨੌਵੇਂ ਪਾਤਸ਼ਾਹ ਜੀ ਦਾ ਬਲੀਦਾਨ ਯਾਦ ਆਂਦਾ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਪੂਰਾ ਪਰਿਵਾਰ ਵਾਰਤਾ ਕਿਹਦੇ ਲਈ, ਉਹ ਸਾਰਾ ਇਤਿਹਾਸ ਨਜ਼ਰਾਂ ਦੇ ਅੱਗੇ ਚੱਲਣਾ ਸ਼ੁਰੂ ਹੋ ਜਾਂਦਾ। ਮੈਂ ਗੱਲ ਕਰ ਰਿਹਾ ਸੀ ਕਿ Bharatiya Janata Party ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕ BJP Punjab ਕੀ ਸੋਚਦੀ ਹੈ, ਪੰਜਾਬ ਨੂੰ ਲੈ ਕੇ Bharatiya Janata Party ਦੇ ਰਾਸ਼ਟਰੀ ਨੇਤਰਤਵ ਦੀ ਕੀ ਸੋਚ ਹੈ, ਉਹ ਸਮਝਣ ਦਾ ਮੌਕਾ ਅੱਜ ਇੱਕ ਦੂਜੇ ਨੂੰ ਮਿਲੇਗਾ। ਅੱਜ ਅਸੀਂ ਤੁਹਾਨੂੰ ਸੁਣਨ ਲਈ ਆਏ ਹਾਂ, ਅਸੀਂ ਤੁਹਾਡੇ ਤੋਂ ਸਮਝਣਾ ਚਾਹ ਰਹੇ ਹਾਂ। ਸਾਡਾ ਤੁਹਾਡੇ ਨਾਲ ਇਸ ਪ੍ਰਕਾਰ ਦਾ ਮਿਲਣ ਇਸ ਕਰਕੇ ਨਹੀਂ ਹੋਇਆ ਕਿ Bharatiya Janata Party ਪੰਜਾਬ 'ਚ ਇੱਕ ਛੋਟੇ ਜਿਹੇ ਸਮੂਹ ਦੇ ਅੰਦਰ ਰਾਜਨੀਤੀ ਕਰ ਰਹੀ ਸੀ। ਬਹੁਤ ਸਾਰੇ ਲੋਕ ਉਹਨੂੰ ਗਠਬੰਧਨ ਦਾ ਨਾਮ ਵੀ ਦਿੰਦੇ ਨੇ, ਲੇਕਿਨ ਪੰਜਾਬ ਜਿਸ ਵੇਲੇ ਕਾਲੇ ਦੌਰ 'ਚ ਗੁਜ਼ਰ ਰਿਹਾ ਸੀ, ਉਸ ਵੇਲੇ ਸਭ ਤੋਂ ਵੱਡੀ ਜ਼ਰੂਰਤ ਸੀ ਪੰਜਾਬ ਦਾ ਏਕਾ, ਪੰਜਾਬ ਦਾ ਭਾਈਚਾਰਾ। ਉਸ ਵੇਲੇ ਸਾਡੇ ਜਿਹੜੇ ਵੱਡੇ ਵਡੇਰੇ ਸੀ, ਅਟਲ ਜੀ, ਅਡਵਾਨੀ ਜੀ, ਉਹਨਾਂ ਦੀ ਬੜੀ ਸਪਸ਼ਟ ਸੋਚ ਸੀ ਕਿ ਪੰਜਾਬ ਦਾ ਸੂਬਾ ਜਿਹੜਾ ਹੈ ਉਹ ਬਾਰਡਰ ਦਾ ਸੂਬਾ ਹੈ ਔਰ ਪੰਜਾਬ ਦੇ ਅੰਦਰ ਰਾਜਨੀਤੀ ਤੋਂ ਜ਼ਿਆਦਾ ਵੀ ਮਹੱਤਵਪੂਰਨ ਇਹ ਹੈ ਕਿ ਪੰਜਾਬ ਦਾ ਏਕਾ, ਪੰਜਾਬ ਦਾ ਸੌਹਾਰਦ, ਹਿੰਦੂ ਸਿੱਖ ਦੀ ਏਕਤਾ, ਕਿਸੇ ਵੀ ਕੀਮਤ ਦੇ ਉੱਤੇ ਉਹਨੂੰ ਚੋਟ ਨਹੀਂ ਲੱਗਣੀ ਚਾਹੀਦੀ। ਨਹੀਂ ਤੇ ਬਹੁਤ ਸਾਰੇ ਉਸ ਆਜੂ ਦੇ ਲੋਕ ਵੀ ਬੈਠੇ ਨੇ। ਅਸੀਂ ਜਨਸੰਘ ਦੇ ਅੰਦਰ ਵੀ ਜਲਾਲਾਬਾਦ ਵਰਗੀ ਸੀਟ ਜਿੱਤਦੇ ਹੁੰਦੇ ਸੀ। ਗੁਰੂ ਹਰ ਸਹਾਇ BJP ਜਿੱਤ ਬੜੀ ਵਾਰੀ ਜਿੱਤੀ ਹੈ ਔਰ ਸਾਡੇ ਜਿਹੜੇ ਰਾਸ਼ਟਰੀ ਜਿਹੜੇ ਪੰਜਾਬ ਦੇ ਅਧਿਅਕਸ਼ ਰਹੇ ਹਿਤਵਿਲਾਸ਼ੀ ਜੀ, ਉਹ ਬਠਿੰਡਾ ਤੋਂ ਚੁਣਾਵ ਜਿੱਤੇ ਹੈ। ਲੇਕਿਨ ਉਸ ਵੇਲੇ ਪੰਜਾਬ ਦੀ ਜ਼ਰੂਰਤ ਸੀ ਕਿ ਪੰਜਾਬ ਨੂੰ ਉਸ ਕਾਲੇ ਦੌਰ ਤੋਂ ਬਾਹਰ ਕੱਢਣਾ ਹੈ ਤੇ Bharatiya Janata Party ਨੇ ਇਹ ਤੈਅ ਕੀਤਾ ਕਿ ਨਹੀਂ ਬਈ, ਪੰਜਾਬ ਦਾ ਏਕਾ ਇੱਕ ਰਹਿਣਾ ਚਾਹੀਦਾ, ਪੰਜਾਬ ਦਾ ਭਾਈਚਾਰਾ ਮਜ਼ਬੂਤ ਹੋਣਾ ਚਾਹੀਦਾ ਤੇ ਇੱਕ ਛੋਟੀ ਜੀ ਹਿੱਸੇਦਾਰੀ ਦੇ ਅੰਦਰ ਅਸੀਂ ਪੰਜਾਬ 'ਚ ਗਠਬੰਧਨ ਕਰ ਲਿਆ। ਮੇਰਾ ਅੱਜ ਵੀ ਮੰਨਣਾ, ਮੈਂ ਬਿਲਕੁਲ ਕਲੀਅਰ ਹਾਂ ਉਹਨੂੰ ਲੈ ਕੇ, ਉਹ ਕੋਈ ਰਾਜਨੀਤਿਕ ਗਠਬੰਧਨ ਸੀ ਨਹੀਂ, ਉਹ ਸਮਾਜਿਕ ਗਠਬੰਧਨ ਸੀ ਪੰਜਾਬ ਦੇ ਏਕੇ ਲਈ, ਪੰਜਾਬ ਦੇ ਭਾਈਚਾਰੇ ਲਈ, ਪੰਜਾਬ ਦੀ ਸ਼ਾਂਤੀ ਲਈ, ਪੰਜਾਬ ਦੀ ਉੱਨਤੀ ਦੇ ਲਈ। ਭਾਈਵਾਲੀ ਤੁਸੀਂ ਦੇਸ਼ ਦੇ ਅੰਦਰ, ਦੁਨੀਆ ਦੇ ਅੰਦਰ ਭਾਰਤ ਦੇ ਝੰਡੇ ਨੂੰ ਬੁਲੰਦ ਕੀਤਾ ਹੈ। ਸਤਾਰਾਂ ਤਿਰਾਸੀ ਦੀ ਭਾਈਵਾਲੀ ਨਹੀਂ ਹੁੰਦੀ ਹੈ।
ਤੇਈ ਸੀਟਾਂ ਲੜਨੀਆਂ ਇੱਕ ਸੌ ਸਤਾਰਾਂ ਚੋਂ, ਇਹ ਭਾਈਵਾਲੀ ਨਹੀਂ ਹੈ। ਇਹ ਸਾਡੇ ਵੱਡੇ ਵਡੇਰਿਆਂ ਦਾ ਉਹ ਸੋਚ ਹੈ ਕਿ ਪੰਜਾਬ ਜਿਹੜਾ ਇਹ ਬਾਰਡਰ ਸਟੇਟ ਦੇ ਨਾਤੇ ਇਹਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਚੋਟ ਨਹੀਂ ਲੱਗਣੀ ਚਾਹੀਦੀ। ਇਸ ਕਰਕੇ ਪੰਜਾਬ ਨੂੰ ਲੈ ਕੇ ਸਾਡਾ ਬੜਾ ਛੋਟਾ ਜਿਹਾ ਅਦਾਰਾ ਸੀ, ਲੇਕਿਨ ਕਾਲ ਦੇ ਅੰਦਰ ਪ੍ਰਸਥਿਤੀਆਂ ਬਦਲਦੀਆਂ, ਉਹਨਾਂ ਪ੍ਰਸਥਿਤੀਆਂ ਦੇ ਅੰਦਰ ਪਾਰਟੀਆਂ ਦੀਆਂ ਭੂਮਿਕਾ ਵੀ ਬਦਲਦੀਆਂ। ਦੇਸ਼ ਦੇ ਅੰਦਰ ਵੀ ਪ੍ਰਸਥਿਤੀਆਂ ਬਦਲੀਆਂ। ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਦਾ ਹਿੰਦੁਸਤਾਨ ਔਰ ਅੱਜ ਦਾ ਹਿੰਦੁਸਤਾਨ, ਮੇਰੇ ਤੋਂ ਬਿਹਤਰ ਹਿੰਦੁਸਤਾਨ 'ਚ ਤੇ ਪਰਿਵਰਤਨ ਆਇਆ ਹੀ ਹੈ, ਲੇਕਿਨ ਤੁਸੀਂ ਲੋਕ ਦੁਨੀਆ ਦੇ ਅਲੱਗ-ਅਲੱਗ ਦੇਸ਼ਾਂ ਦੇ ਅੰਦਰ ਰਹਿੰਦੇ ਹੋ, ਤੁਸੀਂ ਵੀ ਬਾਹਰ ਵੀ ਭਾਰਤ ਦੀ ਬਦਲਦੀ ਹੋਈ ਤਸਵੀਰ, ਲੋਕਾਂ ਦਾ ਭਾਰਤੀਆਂ ਨੂੰ ਦੇਖਣ ਦਾ ਨਜ਼ਰੀਆ ਉਹ ਬਦਲਿਆ, ਕਿਉਂਕਿ ਨੇਤਰਿਤਵ ਬਦਲਿਆ। ਨੇਤਰਿਤਵ ਇੱਕ ਐਸੇ ਵਿਅਕਤੀ ਦੇ ਹੱਥ ਆਇਆ ਜਿਹੜਾ ਨਰਿੰਦਰ ਭਾਈ ਮੋਦੀ ਨੇ ਦੇਸ਼ ਹੀ ਨਹੀਂ ਦੁਨੀਆ ਦੇ ਅੰਦਰ ਭਾਰਤ ਦੇ ਮਸਤਕ ਨੂੰ ਉੱਚਾ ਕੀਤਾ। ਔਰ ਅੱਜ ਭਾਰਤੀਆਂ ਨੂੰ, ਸਾਨੂੰ ਪੰਜਾਬੀਆਂ ਨੂੰ ਮਾਣ ਦੇ ਨਾਲ ਦੇਖਿਆ ਜਾਂਦਾ ਪੂਰੀ ਦੁਨੀਆ ਦੇ ਅੰਦਰ। ਅਸੀਂ ਆਪਣੀ ਮਿਹਨਤ ਲਈ ਵੀ ਪਹਿਚਾਨੇ ਜਾਂਦੇ ਹਾਂ, ਪਹਿਚਾਨੇ ਜਾਂਦੇ ਹਾਂ। ਅੱਜ ਅਸੀਂ ਮੈਨੂੰ ਲੱਗਦਾ ਹੈ ਤੁਹਾਨੂੰ ਸਾਰਿਆਂ ਨੂੰ ਸੁਣਾਂਗੇ। ਤੁਹਾਨੂੰ ਲੱਗਾ ਕਿ ਅੱਜ ਹੀ ਕਿਉਂ ਬੁਲਾਇਆ? ਪੰਜਾਬ ਦੇ ਹਾਲਾਤ, ਪੰਜਾਬ ਜਿਸ ਗੌਰਵ ਲਈ ਜਾਣਿਆ ਜਾਂਦਾ ਸੀ, ਪੰਜਾਬ ਦਾ ਪੰਜਾਬੀ ਜਿਸ ਗੌਰਵ ਲਈ ਜਾਣਿਆ ਜਾਂਦਾ ਸੀ, ਮੈਨੂੰ ਅੱਜ ਵੀ ਯਾਦ ਹੈ ਪੰਜਾਬੀ ਨੂੰ ਔਰ ਵਿਸ਼ੇਸ਼ ਕਰਕੇ ਸਿੱਖ ਦਾ ਮਾਨ ਪੂਰੀ ਦੁਨੀਆ ਦੇ ਅੰਦਰ ਕਿਸ ਪ੍ਰਕਾਰ ਸੀ। ਰਾਤ ਦੇ ਅੰਦਰ ਬੱਸ ਦੇ ਅੰਦਰ ਅਗਰ ਕੋਈ ਭੈਣ ਸਫ਼ਰ ਕਰਦੀ ਸੀ ਨਾ, ਤੇ ਅਗਰ ਉਹ ਦੇਖ ਲੈਂਦੀ ਸੀ ਨਾ ਬੱਸ ਦੇ ਅੰਦਰ ਇੱਕ ਪਗੜੀਧਾਰੀ ਬੈਠਾ ਹੈ, ਤੇ ਉਹਦਾ ਵੀਰ ਜਿਹੜਾ ਚਾੜਨ ਆਂਦਾ ਸੀ ਨਾ, ਉਹ ਆਪਣੀ ਭੈਣ ਨੂੰ ਕਹਿੰਦਾ ਸੀ ਤੂੰ ਆਰਾਮ ਨਾਲ ਨਿਸ਼ਚਿੰਤ ਹੋ ਕੇ ਬਹਿ ਜਾ, ਸਿੰਘ ਦਾ ਪੁੱਤਰ ਬੱਸ ਦੇ ਅੰਦਰ ਸਫ਼ਰ ਕਰ ਲਿਆ, ਤੂੰ ਸੁਰੱਖਿਅਤ ਜਾਏਂਗੀ।
ਇਹ ਸੀ ਪੰਜਾਬ ਦੀ ਪਹਿਚਾਨ। ਲੇਕਿਨ ਅੱਜ ਦਾ ਪੰਜਾਬ ਜਿਹੜਾ ਹੱਸਦਾ ਖੇਲਦਾ ਪੰਜਾਬ ਸੀ, ਜਿਹੜਾ ਪੰਜਾਬ ਵੀਰਤਾ ਦੀ ਦੂਸਰੀ ਪਰਿਆਇਵਾਚੀ ਸੀ, ਪੰਜਾਬ ਦਾ ਜਵਾਨ ਜਾਂ ਬਾਰਡਰ ਤੇ ਦੇਸ਼ ਦੀ ਰੱਖਿਆ ਕਰਦਾ ਮਿਲਦਾ ਸੀ ਜਾਂ ਖੇਲ ਦੇ ਮੈਦਾਨ ਦੇ ਅੰਦਰ ਦਿਖਦਾ ਸੀ। ਇਹ ਦਸ ਸਾਲ ਦੇ ਅੰਦਰ ਪੰਜਾਬ ਦਾ ਹੋਇਆ ਕੀ ਹੈ? ਇਹਨੇ ਮਜਬੂਰ ਕੀਤਾ ਕਿ ਤੁਹਾਡੇ ਨਾਲ ਬਹਿਣਾ ਪੈਣਾ, ਕਿਉਂਕਿ ਤੁਹਾਡੇ ਦਿਲ 'ਚ ਪੰਜਾਬ ਬਸਦਾ ਹੈ, ਤੁਹਾਡੇ ਦਿਲ ਦੇ ਅੰਦਰ ਇਹ ਦੇਸ਼ ਬਸਦਾ, ਤੁਸੀਂ ਕਿਤੇ ਵੀ ਰਹਿ ਲਓ। ਮੈਂ ਤਾਂ ਸਵੇਰੇ ਕਿਸੇ ਨਾਲ ਗੱਲ ਕਰ ਰਿਹਾ ਸੀ, ਮੈਨੂੰ ਇੱਕ ਪ੍ਰਸੰਗ ਯਾਦ ਆਇਆ। ਤੁਸੀਂ ਜਿੰਨੇ ਮਰਜ਼ੀ ਵੱਡੇ ਬਣ ਜਾਓ, ਜਿਤਨੇ ਮਰਜ਼ੀ ਅਮੀਰ ਬਣ ਜਾਓ, ਪਰ ਜਿਸ ਮਿੱਟੀ ਦੇ ਅੰਦਰ ਤੁਸੀਂ ਪੈਦਾ ਹੋਏ ਹੋ, ਉਸ ਮਿੱਟੀ ਦੀ ਖੁਸ਼ਬੂ ਦੀ ਕਮੀ ਤੁਹਾਨੂੰ ਉੱਥੇ ਆਂਦੀ ਲੱਗਦੀ ਹੈ। ਔਰ ਤੁਹਾਡੇ ਵਿੱਚੋਂ ਕਈ ਐਸੇ ਨੇ ਜਿਹੜੇ ਤਿੰਨ ਮਹੀਨੇ ਬਾਅਦ ਛਟਪਟਾਣਾ ਸ਼ੁਰੂ ਹੋ ਜਾਂਦੇ ਨੇ ਕਿ ਚਲੋ ਯਾਰ ਪੰਜਾਬ ਹੋ ਕੇ ਆਈਏ। ਉਹ ਕਿਹੜੀ ਚੀਜ਼ ਹੈ ਜਿਹੜੀ ਖਿੱਚਦੀ ਹੈ? ਇਹ ਜਨਮ ਭੂਮੀ ਖਿੱਚਦੀ ਹੈ। ਔਰ ਇਹ ਇਹ ਸਾਡੇ ਖੂਨ 'ਚ ਹੈ। ਭਗਵਾਨ ਰਾਮ ਜੀ ਦੇ ਨਾਲ ਵੀ ਇੱਕ ਪ੍ਰਸੰਗ ਹੈਗਾ। ਅਯੋਧਿਆ ਦੇ ਤੋਂ ਬਨਵਾਸ ਮਿਲ ਗਿਆ, ਬਨਵਾਸ ਮਿਲਣ ਤੋਂ ਬਾਅਦ ਲੰਕਾ ਤੇ ਵਿਜੇ ਪ੍ਰਾਪਤ ਕਰ ਲਈ। ਲੰਕਾ ਸੋਨੇ ਦੀ, ਵੈਭਵਸ਼ਾਲੀ, ਸੰਪੰਨਤਾ। ਲਕਸ਼ਮਣ ਨੇ ਰਾਮ ਨੂੰ ਕਿਹਾ, ਸਾਨੂੰ ਤਾਂ ਘਰ ਵਾਲਿਆਂ ਨੇ ਕੱਢਿਆ ਸੀ, ਹੁਣ ਅਸੀਂ ਜਿੱਤ ਲਿਆ, ਇੱਥੇ ਹੀ ਰਹਿ ਜਾਂਦੇ ਆ, ਕੀ ਕਰਨਾ ਅਯੋਧਿਆ ਜਾ ਕੇ? ਭਗਵਾਨ ਰਾਮ ਨੇ ਕੀ ਕਿਹਾ? ਉਹ ਤੁਹਾਡੇ 'ਚ ਵੀ ਹੈਗਾ, ਤੁਸੀਂ ਉਹਨੂੰ ਇਹਦਾ ਜੋੜਨਾ ਆਪਣੇ ਨਾਲ। ਭਗਵਾਨ ਰਾਮ ਨੇ ਕੀ ਕਿਹਾ? ਅਪੀ ਸਵਰਣਮਈ ਲੰਕਾ ਨਾਮੇ ਲਕਸ਼ਮਣ ਰੋਚਤੇ, ਜਨਨੀ ਜਨਮ ਭੂਮશ્ਚ ਸਵਰਗਾਦਪੀ ਗਰੇਯਸੀ। ਮੇਰੀ ਮਾਂ ਜਿਹਨੇ ਮੈਨੂੰ ਜਨਮ ਦਿੱਤਾ, ਮੇਰੀ ਉਹ ਮਿੱਟੀ, ਮੇਰਾ ਉਹ ਦੇਸ਼, ਉਹਦੇ ਬਦਲੇ ਮੈਨੂੰ ਸਵਰਗ ਵੀ ਮਿਲ ਜਾਏ ਤੇ ਮੈਂ ਆਪਣੀ ਮਾਂ ਤੇ ਆਪਣੀ ਮਿੱਟੀ ਨੂੰ ਚੁਣਾਂਗਾ, ਆਪਣੇ ਦੇਸ਼ ਨੂੰ ਚੁਣਾਂਗਾ, ਵੈਭਵ ਨੂੰ ਨਹੀਂ ਚੁਣਾਂਗਾ। ਤੁਹਾਡੇ ਅੰਦਰ ਵੀ ਉਹੀ ਹੈ। ਔਰ ਜੇ ਮੈਂ ਪੰਜਾਬ ਦੇ ਅੰਦਰ ਰਹਿ ਕੇ ਇਸ ਵੇਲੇ ਦੁਖੀ, ਅੱਜ ਪੰਜਾਬ ਸੰਤਾਪ ਹੈ ਤੇ ਜੀ ਰਿਹਾ, ਇਹ ਗੱਲ ਸਮਝ ਲੈਣਾ।
ਅਗਰ ਪੰਜਾਬ ਦੁਖੀ ਹੈ, ਤੁਸੀਂ ਬਾਹਰ ਸੁਖੀ ਨਹੀਂ ਰਹਿ ਸਕਦੇ। ਅਗਰ ਘਰ ਚੋਂ ਠੰਡੀਆਂ ਹਵਾਵਾਂ ਨਹੀਂ ਆਉਂਦੀਆਂ, ਅਗਰ ਸਵੇਰੇ ਉੱਠਦੇ ਹੀ ਅਖਬਾਰ ਦੇ ਅੰਦਰ ਇਹ ਆਂਦਾ ਫਲਾਣੀ ਜਗ੍ਹਾ ਗੋਲੀ ਚੱਲ ਗਈ, ਮਾਰਤਾ ਗਿਆ, ਕਿਆ ਤੁਸੀਂ ਸੁਖੀ ਹੁੰਦੇ ਹੋ? ਕਿਆ ਪੰਜਾਬ ਦੇ ਅੰਦਰ ਆਪਣੀ ਜਵਾਨੀ, ਮੈਂ ਤੁਹਾਨੂੰ ਇੱਕ ਇਨਸੀਡੈਂਟ ਸੁਣਾਣਾ, ਤੁਸੀਂ ਦੇਖੋ ਤੁਹਾਡਾ ਪੰਜਾਬ ਹੱਸਦਾ ਖੇਲਦਾ ਪੰਜਾਬ ਬਣ ਕੀ ਗਿਆ। ਤਰਨ ਤਾਰਨ ਦੇ ਅੰਦਰ ਇੱਕ ਪਰਿਵਾਰ ਦੇ ਘਰ ਮੈਂ ਇੱਕ ਬੱਚੇ ਦੀ ਨਸ਼ੇ ਨਾਲ ਮੌਤ ਹੋ ਗਈ। ਮੈਂ ਉਹਦੇ ਘਰ ਅਫਸੋਸ ਕਰਨ ਗਿਆ, ਜਿਹੜਾ ਚਿੱਟਾ ਹੈ। ਮਾਵਾਂ ਤਾਂ ਪੁੱਤਾਂ ਦੀ ਖੈਰ ਮੰਗਦੀਆਂ, ਵਾਹਿਗੁਰੂ ਦੇ ਅੱਗੇ ਅਰਦਾਸ ਕਰਦੀਆਂ, ਮੰਦਰ ਤੇ ਜਾ ਕੇ ਝੋਲੀ ਅੱਡਦੀਆਂ ਕਿ ਮੈਨੂੰ ਪੁੱਤਰ ਦੀ ਪ੍ਰਾਪਤੀ ਹੋਏ। ਉਹਦੇ ਦੋ ਹੀ ਬੱਚੇ ਸੀ, ਇੱਕ ਮ੍ਰਿਤੂ ਨੂੰ ਪ੍ਰਾਪਤ ਹੋ ਚੁੱਕਿਆ ਹੈ। ਮੈਂ ਉਹਦੇ ਨਾਲ ਅਫਸੋਸ ਕਰ ਰਿਹਾ, ਛਮ ਛਮ ਉਹਦੀਆਂ ਅੱਖਾਂ ਚੋਂ ਪਾਣੀ ਨਿਕਲ ਰਿਹਾ ਹੈ, ਬਾਲ ਖਿਲਰੇ ਪਏ ਨੇ, ਆਜੂ ਦੇ ਅਧੇੜ ਉਮਰ ਚ ਹੈ, ਤੇ ਉਹ ਕੀ ਕਹਿ ਰਹੀ ਹੈ, ਉਹਦੇ ਤੋਂ ਸਮਝ ਲਓ ਕਿ ਪੰਜਾਬ ਨੂੰ ਅਸੀਂ ਤੁਹਾਨੂੰ ਕਿਉਂ ਬੁਲਾਇਆ। ਉਹ ਮਾਂ ਕਹਿ ਰਹੀ ਹੈ, ਮੈਂ ਤੇ ਵਾਹਿਗੁਰੂ ਦੇ ਅੱਗੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਅਰਦਾਸ ਕਰਦੀ ਹਾਂ, ਜਿਹੜਾ ਬਚਿਆ ਹੋਇਆ ਹੈ ਜਾਂ ਇਹ ਨਸ਼ਾ ਛੱਡ ਦੇ ਜਾਂ ਵਾਹਿਗੁਰੂ ਇਹਨੂੰ ਵੀ ਚੱਕ ਕੇ ਲੈ ਜਾ। ਇਦਾਂ ਦਾ ਪੰਜਾਬ ਮੰਗਿਆ ਸੀ ਅਸੀਂ। ਪੰਜਾਬ ਦੇ ਅੰਦਰ ਖੂਨ ਖਰਾਬਾ, ਫਿਰੌਤੀ ਮੰਗੀ ਜਾ ਰਹੀ ਹੈ। ਪੰਜਾਬ ਦੀ ਇੰਡਸਟਰੀ ਬਰਬਾਦ ਹੋ ਗਈ ਹੈ। ਪੰਜਾਬ ਦੇ ਅੰਦਰ ਲਗਾਤਾਰ ਇਕਨੋਮੀ ਚਰਮਰਾ ਗਈ ਹੈ। ਕੋਈ ਬੰਦਾ ਇੱਥੇ ਇਨਵੈਸਟ ਕਰਕੇ ਰਾਜੀ ਨਹੀਂ। ਔਰ ਜਿਹੜਾ ਪੰਜਾਬ ਦੇ ਅੰਦਰ ਕੰਮ ਵੀ ਕਰ ਰਿਹਾ, ਜਿਹਦੀ ਹੱਡੀ 'ਚ ਥੋੜਾ ਜਿਹਾ ਦਮ ਹੈ, ਉਹ ਆਪਣਾ ਇੱਕ ਯੂਨਿਟ ਪੰਜਾਬ ਤੋਂ ਬਾਹਰ ਲਗਾ ਰਿਹਾ, ਪੰਜਾਬ 'ਚ ਨਹੀਂ ਆ ਰਿਹਾ। ਕਿੱਧਰ ਜਾਏਗਾ ਪੰਜਾਬ? ਇਹ ਵਿਚਾਰ ਕਰਨ ਲਈ ਤੁਹਾਨੂੰ ਸੱਦਿਆ। ਔਰ Bharatiya Janata Party ਨੂੰ ਲੈ ਕੇ ਜਿਹੜੇ ਭ੍ਰਮ ਪੈਦਾ ਕੀਤੇ ਜਾਂਦੇ ਨੇ, ਮੈਂ ਤੁਹਾਨੂੰ ਇੱਕ ਗੱਲ ਯਕੀਨ ਨਾਲ ਕਹਿ ਸਕਦਾ, ਅਸੀਂ ਗੁਰੂ ਪੁੱਤਰਾਂ ਦੇ ਜੀਵਨ ਤੋਂ ਪ੍ਰੇਰਣਾ ਲੈਣ ਵਾਲੇ ਲੋਕ ਹਾਂ। ਅਸੀਂ ਪੰਜਾਬ ਦੀ ਮਿੱਟੀ ਨਾਲ ਪਿਆਰ ਕਰਨ ਵਾਲੇ ਲੋਕ ਹਾਂ। ਔਰ ਇਸ ਦੇਸ਼ ਦਾ ਪ੍ਰਧਾਨ ਮੰਤਰੀ ਪੰਜਾਬ ਦੇ ਦੇ ਅੰਦਰ ਉਹਦੀ ਰੂਹ ਵਸਦੀ ਹੈ। ਮੈਂ ਉਹਨਾਂ ਦੀ ਕੰਮਾਂ ਦੀ ਚਰਚਾ ਕਰਾਂ ਨਾ, ਮੈਨੂੰ ਦੱਸੋ, ਮੈਂ ਕਈ ਵਾਰੀ ਮੁਸਕਰਾਉਂਦੇ ਮੁਸਕਰਾਉਂਦੇ ਕਹਿਣਾ, ਕਿ ਅਗਰ ਬਾਬਾ ਨਾਨਕ ਜੀ ਦੀ ਕਿਰਪਾ ਮੋਦੀ ਤੇ ਹੈ, ਅਸੀਂ ਤੁਸੀਂ ਕੌਣ ਆ? ਦੇਸ਼ ਦਾ ਵਿਭਾਜਨ ਹੁੰਦਾ ਹੈ। ਉਸ ਵੇਲੇ ਦੀ ਸੱਤਾਧਾਰੀ ਪਾਰਟੀ ਕਾਂਗਰਸ ਅਗਰ ਪੰਜਾਬ ਨਾਲ, ਪੰਜਾਬੀਆਂ ਨਾਲ, ਸਿੱਖਾਂ ਨਾਲ, ਸਾਡੀਆਂ ਆਸਥਾਵਾਂ ਨਾਲ ਪਿਆਰ ਕਰਦੇ ਹੁੰਦੇ, ਗੁਰਦਾਸਪੁਰ ਇੱਕ ਦਿਨ ਬਾਅਦ ਹਿੰਦੁਸਤਾਨ ਦਾ ਹਿੱਸਾ ਬਣਿਆ। ਅੰਮ੍ਰਿਤਸਰ ਤੋਂ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘੇ ਦੀ ਦੂਰੀ ਕਿੰਨੀ ਸੀ? ਅਗਰ ਉਸ ਵੇਲੇ ਦਾ ਨੇਤਰਿਤਵ ਲਾਈਨ ਮਾਰ ਰਿਹਾ ਸੀ ਤੇ ਸ਼੍ਰੀ ਕਰਤਾਰਪੁਰ ਸਾਹਿਬ ਹਿੰਦੁਸਤਾਨ ਦਾ ਹਿੱਸਾ ਹੋ ਸਕਦਾ ਸੀ, ਲੇਕਿਨ ਉਹਨਾਂ ਕੋਲੋਂ ਸੇਵਾ ਨਹੀਂ ਲੈਣੀ ਸੀ ਗੁਰੂ ਮਹਾਰਾਜ ਜੀ ਨੇ। ਇਸ ਦੇਸ਼ ਦੇ ਅੰਦਰ ਕਈ ਸਰਕਾਰਾਂ ਆਉਂਦੀਆਂ, ਕਈ ਸਰਕਾਰਾਂ ਜਾਂਦੀਆਂ। ਬਾਬਾ ਨਾਨਕ ਜੀ ਨਰਿੰਦਰ ਮੋਦੀ ਨੂੰ ਚੁਣਦੇ ਨੇ ਕਿ ਜਦ ਨਰਿੰਦਰ ਮੋਦੀ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਦਾ ਤੇ ਸ਼੍ਰੀ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਖੋਲਣ ਦੀ ਸੇਵਾ ਬਾਬਾ ਨਾਨਕ ਨਰਿੰਦਰ ਮੋਦੀ ਕੋਲੋਂ ਕਰਾਉਂਦੇ ਨੇ। ਇਹ ਸੰਕੇਤ ਨਹੀਂ ਹੈ ਮਹਾਰਾਜ ਜੀ ਦਾ। ਕਹਿਣ ਨੂੰ ਬਹੁਤ ਸਾਰੀਆਂ ਗੱਲਾਂ ਕਰਦੇ ਨੇ। ਅੱਜ ਗੁਰੂ ਪੁੱਤਰਾਂ ਦਾ ਬਲੀਦਾਨ ਦਿਵਸ ਵਿਸ਼ਵ ਵਿਆਪੀ ਬਣ ਗਿਆ। ਇਹ ਨਰਿੰਦਰ ਮੋਦੀ ਦੇ ਜ਼ਿਹਨ 'ਚ ਕਿਉਂ ਆਇਆ? ਔਰ ਅੱਜ ਹਰ ਸਟੇਟ ਦੇ ਅੰਦਰ, ਹਰ ਭਾਸ਼ਾ ਦੇ ਅੰਦਰ ਉਹ ਬਲੀਦਾਨ ਕਿਉਂ ਹੋਇਆ, ਕਿਹਦੇ ਲਈ ਹੋਇਆ, ਕਿਹਦੇ ਲਈ ਹੋਇਆ, ਉਹ ਪੜਾਇਆ ਜਾਂਦਾ। ਪਹਿਲਾਂ ਕਿਉਂ ਨਹੀਂ ਪੜਾਇਆ ਗਿਆ ਵੀ? ਕਿਆ ਕੱਲਾ ਉਹਨਾਂ ਦੀ ਸ਼ੂਰਤਾ, ਉਹਨਾਂ ਦੀ ਵੀਰਤਾ, ਉਹਨਾਂ ਦਾ ਬਲੀਦਾਨ ਧਰਮ ਦੇ ਲਈ, ਪੰਜਾਬ ਲਈ, ਪੰਜਾਬੀਅਤ ਲਈ, ਦੇਸ਼ ਲਈ, ਕਿਆ ਦੁਨੀਆ ਦੇ ਅੰਦਰ ਐਸਾ ਕੋਈ ਉਦਾਹਰਣ ਮਿਲਦਾ ਹੈ? ਨੌ ਸਾਲ ਦੀ ਆਯੂ ਦੇ ਅੰਦਰ ਇੱਕ ਪੁੱਤਰ ਆਪਣੇ ਪਿਤਾ ਨੂੰ, ਨੌਵੇਂ ਪਾਤਸ਼ਾਹੀ ਜੀ ਨੂੰ, ਦਸਵੇਂ ਪਾਤਸ਼ਾਹੀ ਜੀ ਜਦੋਂ ਇਹ ਕਸ਼ਮੀਰ ਤੋਂ ਲੋਕ ਮਿਲਣ ਆਉਂਦੇ ਨੇ ਕਿ ਸਾਡਾ ਧਰਮ ਪਰਿਵਰਤਨ ਹੋ ਰਿਹਾ, ਮਹਾਰਾਜ ਜੀ ਕਹਿੰਦੇ ਨੇ ਜਾਓ ਜਾ ਕੇ ਕਹਿ ਦਿਓ ਜੇ ਗੁਰੂ ਜੀ ਧਰਮ ਪਰਿਵਰਤਨ ਕਰ ਲੈਣਗੇ ਅਸੀਂ ਵੀ ਕਰ ਲਾਂਗੇ। ਜਰਾ ਯਾਦ ਕਰੀਏ ਆਪਣੇ ਪਿਛੋਕੜ ਨੂੰ, ਆਪਣੇ ਇਤਿਹਾਸ ਨੂੰ। ਉਹਨਾਂ ਨੂੰ ਭੇਜਣ ਤੋਂ ਬਾਅਦ ਨੌਵੇਂ ਪਾਤਸ਼ਾਹੀ ਜੀ ਟਹਿਲ ਰਹੇ ਨੇ।
ਦਸਵੇਂ ਪਾਤਸ਼ਾਹ ਜੀ ਨੌ ਸਾਲ ਦੇ ਨੇ, ਪੁੱਛਦੇ ਨੇ, ਕੀ ਗੱਲ, ਥੋੜਾ ਸ਼ਿਕਨ ਨਜ਼ਰ ਆ ਰਹੀ ਹੈ? ਕਹਿੰਦੇ ਸ਼ਿਕਨ ਨਹੀਂ, ਇਸ ਵੇਲੇ ਇਹ ਦੇਸ਼ ਬਲੀਦਾਨ ਮੰਗਦਾ ਹੈ। ਦੱਸੋ, ਦੁਨੀਆ ਦੇ ਕਿਸ ਇਤਿਹਾਸ 'ਚ ਐਸਾ ਹੈਗਾ ਕਿ ਇੱਕ ਬੇਟਾ ਆਪਣੇ ਪਿਤਾ ਨੂੰ ਬਲੀਦਾਨ ਲਈ ਪ੍ਰੇਰਿਤ ਕਰਦਾ? ਉਹ ਕਹਿੰਦੇ ਕਿ ਤੁਹਾਡੇ ਤੋਂ ਵੱਡਾ ਕੌਣ ਹੈ, ਤੁਹਾਡੇ ਤੋਂ ਵੱਡਾ ਕੌਣ ਹੈ ਜਿਹੜਾ ਇਸ ਦੇਸ਼ ਆਪਣਾ ਸੰਭਾਲ ਇਸ ਵੇਲੇ ਇਸ ਗੱਲ ਨੂੰ ਰੋਕ ਸਕਦਾ? ਉਹ ਜ਼ਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ ਉਹ ਬਲੀਦਾਨ ਸਨਾਤਨ ਲਈ ਹੋਇਆ ਦੁਨੀਆ ਦਾ ਸਭ ਤੋਂ ਵੱਡਾ ਬਲੀਦਾਨ ਹੈ। ਔਰ ਅਗਰ BJP ਦੀ ਸੋਚ ਨੂੰ ਸਮਝਣਾ, ਪੰਜਾਬ ਨੂੰ ਲੈ ਕੇ, ਪੰਜਾਬੀਅਤ ਨੂੰ ਲੈ ਕੇ, ਸਿੱਖਾਂ ਨੂੰ ਲੈ ਕੇ, ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਜੀ ਦੇ ਤਿੰਨ ਸ਼ਬਦ, ਉਹ BJP ਦਾ ਚਿੰਤਨ ਹੈ, ਉਹ BJP ਦੀ ਸੋਚ ਹੈ। ਸ਼੍ਰੀ ਕੁਰੂਕਸ਼ੇਤਰ ਦੇ ਅੰਦਰ ਗੁਰੂ ਪੁੱਤਰਾਂ ਦੇ ਬਲੀਦਾਨ ਦੇ ਮੌਕੇ ਦੇ ਦਿਹਾੜੇ ਦੇ ਉੱਤੇ, ਵੀਰ ਬਾਲ ਦਿਵਸ ਦੇ ਉੱਤੇ ਉਹਨਾਂ ਨੇ ਕਿਹਾ ਕਿ ਅਗਰ ਨੌਵੇਂ ਪਾਤਸ਼ਾਹ ਜੀ ਦਾ ਬਲੀਦਾਨ ਨਾ ਹੋਇਆ ਹੁੰਦਾ ਤੇ ਇਸ ਦੇਸ਼ ਦੇ ਅੰਦਰ ਨਾ ਕੋਈ ਧਰਮ ਬਚਦਾ, ਨਾ ਕੋਈ ਹਿੰਦੂ ਹੁੰਦਾ, ਨਾ ਕੋਈ ਸਿੱਖ ਹੁੰਦਾ। ਇਹ BJP ਦੀ ਸੋਚ ਹੈ ਪੰਜਾਬ ਨੂੰ ਲੈ ਕੇ, ਪੰਜਾਬੀਅਤ ਨੂੰ ਲੈ ਕੇ। ਲੇਕਿਨ ਇਹ ਪੰਜਾਬ ਬਿਖਰ ਗਿਆ ਹੈ। ਪੰਜਾਬ ਦੇ ਅੰਦਰ ਨੈਰੇਟਿਵ ਚਲਾਇਆ ਜਾਂਦਾ ਹੈ, ਪੰਜਾਬ ਦੇ ਅੰਦਰ ਭਰਮ ਫੈਲਾਇਆ ਜਾਂਦਾ ਹੈ। ਉਹ ਭਰਮ ਦੂਰ ਹੋਣ, ਪੰਜਾਬ ਦਾ ਕਿਸਾਨ ਖੁਸ਼ਹਾਲ ਹੋਏ। ਸਮੇਂ ਨਹੀਂ ਹੈ। ਪੰਜਾਬ ਦੇ ਅੰਦਰ ਹਮੇਸ਼ਾ ਕੀ ਹੈ, ਨੈਰੇਟਿਵ ਖੜਾ ਕਰਦਾ। ਔਰ ਨੈਰੇਟਿਵ ਕਿਉਂ ਖੜਾ ਕੀਤਾ ਜਾਂਦਾ? ਇਹਨਾਂ ਨੂੰ ਰੋਕੋ। ਲੇਕਿਨ ਅਗਰ ਪੰਜਾਬ ਦਾ ਭਲਾ ਕਰਨਾ ਹੈ, ਬਾਕੀ ਸਟੇਟਾਂ ਵੱਲ ਨਜ਼ਰ ਮਾਰੋ ਜਰਾ। ਹਰਿਆਣਾ ਸਾਡੇ ਚੋਂ ਨਿਕਲਿਆ, ਅੱਜ ਉਹਦੀ ਗਰੋਥ ਰੇਟ ਦੇਖੋ, ਅੱਜ ਉੱਥੇ ਉਥੋਂ ਦੇ ਕਿਸਾਨ ਦੇ ਜੀਵਨ ਦੇ ਸਤਰ ਨੂੰ ਦੇਖੋ, ਔਰ ਪੰਜਾਬ ਇਹਦੇ ਜੀਵਨ ਦੇ ਸਤਰ ਦੇ ਅੰਦਰ ਅੰਤਰ। ਔਰ ਮੈਂ ਇੱਕ ਗੱਲ ਹੱਥ ਜੋੜ ਕੇ ਸ਼ਮਾ ਮੰਗ ਕੇ ਕਵਾਂਗਾ, ਜਿਨ੍ਹਾਂ ਨੂੰ ਪੰਜ ਸਾਲ ਪਹਿਲਾਂ, ਚਾਰ ਸਾਲ ਹੋ ਗਏ, ਪਤਾ ਨਹੀਂ ਕਿਸ ਤਰੀਕੇ ਨਾਲ, ਔਰ ਉਹ ਸਰਕਾਰ ਅਗਰ ਕਿਸੇ ਨੇ ਬਣਾਈ ਹੈ ਤੇ ਤੁਸੀਂ ਬਣਾਈ ਹੈ, ਤੁਹਾਡੇ 'ਚ ਬਹੁਤ ਤਾਕਤ ਹੈ। ਲੇਕਿਨ ਉਸ ਸਰਕਾਰ ਨੇ ਪੰਜਾਬ ਨੂੰ ਦਿੱਤਾ ਕੀ ਹੈ? ਨਸ਼ਾ, ਫਰੋਤੀਆਂ, ਕਾਨੂੰਨ ਦਾ ਰਾਜ ਨਹੀਂ ਅੱਜ ਪੰਜਾਬ ਦੇ ਅੰਦਰ, ਗੈਂਗਸਟਰਾਂ ਦਾ ਰਾਜ ਹੈ। ਕਿਸੇ ਨੂੰ ਕਿਸੇ ਦਾ ਡਰ ਨਹੀਂ ਹੈ, ਭੈ ਨਹੀਂ ਹੈ।
ਔਰ ਕਿਸੇ ਵੀ ਸਟੇਟ ਦੀ ਤਰੱਕੀ ਲਈ ਸਭ ਤੋਂ ਜ਼ਰੂਰੀ ਚੀਜ਼ ਹੈ ਉਥੋਂ ਦਾ ਵਪਾਰੀ, ਉਥੋਂ ਦਾ ਇੰਡਸਟਰੀਲਿਸਟ, ਉਥੋਂ ਦਾ ਜਨਮਾਨਸ ਆਪਣੇ ਆਪ ਨੂੰ ਸੁਰੱਖਿਅਤ ਅਨੁਭਵ ਕਰੇ। ਕੋਈ ਬੰਦਾ ਘਰ ਵੀ ਖਰੀਦਣਾ ਹੁੰਦਾ ਤੇ ਗੁਆਂਢ ਵੇਖਦਾ ਉਹ ਕਿ ਗੁਆਂਢ 'ਚ ਕਿਹੜਾ ਘਰ ਹੈ, ਮੇਰੇ ਖੱਬੇ ਪਾਸੇ ਕੌਣ ਹੈ। ਅੱਜ ਤੇ ਪੰਜਾਬ ਦੇ ਪੰਜਾਬੀ ਦੌੜੀ ਜਾ ਰਹੇ ਆ ਬਾਹਰ। ਇਸ ਕਰਕੇ ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਹੈ। BJP ਵੀਹ ਸਟੇਟਾਂ 'ਚ ਰਾਜ ਕਰ ਰਹੀ ਹੈ। BJP ਨੂੰ ਤੇ ਪੰਜਾਬ ਦੀ ਜ਼ਰੂਰਤ ਹੈ ਹੀ ਹੈ, ਪਰ ਮੈਂ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਪਿੰਡਾਂ 'ਚ ਜਾ ਕੇ ਅਸੀਂ ਘੁੰਮਦੇ ਆ ਨਾ, ਉਹ ਕਹਿੰਦੇ ਜੀ ਪੰਜਾਬ 'ਚ ਨਾ ਇਹ ਮਾਨ ਕੇਜਰੀਵਾਲ ਨਹੀਂ ਚਾਹੀਦਾ, ਯੋਗੀ ਵਰਗਾ ਰਾਜ ਚਾਹੀਦਾ। ਪੰਜਾਬ ਕਾਨੂੰਨ ਦਾ ਰਾਜ ਮੰਗਦਾ, ਪੰਜਾਬ ਵਿਕਾਸ ਮੰਗਦਾ, ਤਰੱਕੀ ਮੰਗਦਾ ਹੈ, ਪੁਰਾਣੀਆਂ ਗੱਲਾਂ ਨਹੀਂ ਮੰਗਦਾ ਉਹ। ਪੰਜਾਬ ਦਾ ਕਿਸਾਨ ਖੁਸ਼ਹਾਲੀ ਮੰਗਦਾ, ਪੰਜਾਬ ਦਾ ਵਪਾਰੀ ਸਿਕਿਉਰਿਟੀ ਮੰਗਦਾ। ਕਿਆ ਇਹ ਲੋਕ ਦੇ ਸਕਦੇ ਹੈ? Bharatiya Janata Party, ਨਰਿੰਦਰ ਭਾਈ ਮੋਦੀ। ਹੁਣ ਕੋਈ ਕਹੇ ਕਿ ਨਸ਼ਾ, ਮੈਂ ਹੱਸਦੇ ਹੱਸਦੇ ਕਈ ਵਾਰ ਕਹਿਣਾ ਹੁੰਦਾ, ਪਰ ਮੈਂ ਉਸ ਵੇਲੇ ਜਿਹੜਾ ਨਸ਼ੇ ਦੀ ਗੱਲ ਕਰਦਾ, ਇਸ ਲਈ ਚਿੱਟੇ ਦੀ ਗੱਲ ਕਰ ਰਿਹਾ ਮੈਂ। ਕਈ ਵਾਰੀ ਬਹੁਤ ਲੋਕ ਕਹਿੰਦੇ ਆ ਨਾ, ਇਹ ਛੇ ਡੈਡਲਾਈਨਾਂ ਦੇਤੀਆਂ, ਨਸ਼ਾ ਮੁਕਤ ਕਰਾਂਗੇ, ਤੇ ਮੇਰਾ ਜਵਾਬ ਹੁੰਦਾ, ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪੇ ਨਸ਼ੇ 'ਚ ਰਹਿੰਦਾ ਹੈ, ਉਹ ਮੇਰੇ ਪੰਜਾਬ ਨੂੰ ਕੀ ਨਸ਼ੇ ਤੋਂ ਮੁਕਤ ਕਰ ਸਕਦਾ? ਪੰਜਾਬ ਨੂੰ ਨਸ਼ੇ ਤੋਂ ਮੁਕਤ ਅਗਰ ਕੋਈ ਬਣਾ ਸਕਦਾ ਹੈ, Bharatiya Janata Party ਬਣਾ ਸਕਦੀ ਹੈ। ਔਰ ਆਪ ਸਭ ਨੂੰ ਅੱਜ ਦਾ ਇਹ ਸਾਦਾ ਖੁੱਲਾ ਨਿਮੰਤਰਣ, ਮੈਂ ਇੱਕ ਭੂਮਿਕਾ ਦੇ ਅੰਦਰ ਬੋਲਿਆ ਪੰਜਾਬ ਦੇ ਲਈ ਕੀ ਕੀ ਹੋਇਆ। ਅਗਰ ਮੈਂ ਉਹਨਾਂ ਚੀਜ਼ਾਂ 'ਚ ਜਾਵਾਂ, ਪੰਜਾਬ ਦੇ ਪੈਂਤੀ ਸਟੇਸ਼ਨ ਐਸੇ ਨੇ ਜਿਨ੍ਹਾਂ ਨੂੰ ਅਪਗ੍ਰੇਡ ਕੀਤਾ ਗਿਆ। ਪੰਜਾਬ ਦੇ ਜਿਤਨੇ ਮਹੱਤਵਪੂਰਨ ਸਾਡੇ ਲਈ ਸ਼ਰਧਾ ਦੇ ਕੇਂਦਰ ਨੇ, ਉਹਨਾਂ ਨੂੰ ਸਾਰਿਆਂ ਨੂੰ ਰੇਲ ਮਾਰਗ ਨਾਲ ਜੋੜਿਆ ਜਾ ਰਿਹਾ। ਹੇਮਕੁੰਟ ਸਾਹਿਬ ਦੇ ਅੰਦਰ ਹੇਮਕੁੰਟ ਰੋਪ ਬਣ ਰਿਹਾ। ਚੁਰਾਸੀ ਦੇ ਦੰਗਈ, ਦੰਗਈ ਨਹੀਂ ਹੈ ਉਹ, ਬਹੁਤ ਸਾਰੇ ਲੋਕ ਉਹਨੂੰ ਗਲਤ ਉਹਦੀ ਕਰਦੇ ਨੇ। ਚੁਰਾਸੀ ਦਾ ਕਤਲੇਆਮ ਹੈ, ਕਤਲੇਆਮ, ਦੰਗਾ ਨਹੀਂ ਹੈ, ਸੁਨਿਯੋਜਿਤ ਕਤਲ ਹੋਇਆ। ਉਹਨਾਂ ਦੇ ਦੋਸ਼ੀਆਂ ਤੱਕ ਵੀ ਅਗਰ ਕਿਸੇ ਨੇ ਉਹਨਾਂ ਦੇ ਗਿਰਵਾਨ 'ਚ ਹੱਥ ਪਾਇਆ ਤੇ ਨਰਿੰਦਰ ਮੋਦੀ ਨੇ ਪਾਇਆ। ਇਹ ਨਰਿੰਦਰ ਮੋਦੀ ਦਾ ਪੰਜਾਬ ਤੇ ਪੰਜਾਬੀਆਂ ਨਾਲ ਪਿਆਰ ਹੈ। ਇਸ ਕਰਕੇ ਮੈਂ ਇਹ ਕਹਿਣਾ ਚਾਹਨਾ, ਸਮੁੰਦਰ ਦੇ ਕਿਨਾਰੇ ਖੜੇ ਰਹਿ ਕੇ ਸਮੁੰਦਰ ਦੀ ਗਹਿਰਾਈ ਨਹੀਂ ਸਮਝੀ ਜਾ ਸਕਦੀ।
BJP ਨੂੰ ਸਮਝੋ, BJP 'ਚ ਆ ਕੇ ਬੈਠੋ, ਫਿਰ BJP ਨੂੰ ਸਮਝ ਪਾਓਗੇ। ਪੰਜਾਬ ਨੂੰ ਲੈ ਕੇ, ਪੰਜਾਬੀਆਂ ਨੂੰ ਲੈ ਕੇ ਸਾਡੀ ਰੂਹ ਦੇ ਅੰਦਰ ਕਿਸ ਤਰੀਕੇ ਦਾ ਸਨੇਹ ਔਰ ਪਿਆਰ ਹੈ। ਔਰ ਅਸੀਂ ਰਾਜਨੀਤੀ ਲਈ ਨਹੀਂ, ਅਸੀਂ ਪੰਜਾਬ ਨੂੰ ਉਹਦਾ ਖੋ ਖੋਇਆ ਗੌਰਵ ਪ੍ਰਾਪਤ ਹੋਏ ਔਰ ਚੜ੍ਹਦੀ ਕਲਾ 'ਚ ਸਾਡਾ ਪੰਜਾਬ ਰਹੇ, ਵਿਕਾਸ ਦੀ ਦੌੜ ਤੇ ਅੱਵਲ ਆਏ, ਖੇਡ ਦੀ ਦੌੜ 'ਚ ਅੱਵਲ ਆਏ, ਇਹ ਸਾਡਾ ਸੁਪਨਾ ਹੈ ਪੰਜਾਬ ਨੂੰ ਲੈ ਕੇ। ਇਹ ਮੈਂ ਭੂਮਿਕਾ ਦੇ ਰੂਪ 'ਚ ਆਪ ਸਭ ਦੇ ਅੱਗੇ ਰੱਖਿਆ। ਤੁਸੀਂ ਮੇਰੀ ਗੱਲ ਨੂੰ ਧਿਆਨ ਨਾਲ ਸੁਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।